ਬੰਦੇ ਦੀ ਭੁੱਖ ਕਿਸ ਹੱਦ ਤੱਕ ਹੁੰਦੀ ਹੈ? ਘਰੇ ਰੋਟੀ ਬਣੀ ਹੋਵੇ ਨਾ, ਅਸੀਂ ਦੋ ਟਾਈਮ ਖਾ ਲਾਂਗੇ, ਵੱਧ ਤੋਂ ਵੱਧ ਤਿੰਨ ਟਾਈਮ ਖਾ ਲਾਂਗੇ। ਕਿੰਨਾ ਕੁ ਖਾਂਦੇ ਹਾਂ ਅਸੀਂ? ਉਹੀ ਬੰਦਾ ਜਦੋਂ ਪੈਲਸ 'ਚ ਜਾਂਦਾ ਏ, ਉਹਨੂੰ ਕੀ ਹੋ ਜਾਂਦਾ? ਜਦ ਤੱਕ ਸਾਰੇ ਸਟਾਲ ਨਹੀਂ ਘੁੰਮ ਲੈਂਦਾ, ਸਭ ਕੁਝ ਖਾ ਕੇ ਫਿਰ ਦੋ ਦਿਨ ਡਾਕਟਰਾਂ ਦੇ ਗੇੜੇ ਕੱਢੀ ਜਾਂਦਾ ਹੈ ਕਿ ਜੀ ਕੈਟਰਿੰਗ ਵਾਲਿਆਂ ਨੇ ਨਾ ਜਿਹੜਾ ਸਮਾਨ ਸੀ ਉਹ ਪੁਰਾਣੀ ਚੱਕ ਕੇ ਪਰੋਸਤਾ, ਇੱਧਰ ਦਾ ਉੱਧਰ ਲਿਆ ਕੇ ਪਰੋਸਤਾ, ਕਿ ਸਿਹਤ ਵਿਗੜਦੀ ਉਹ ਵਿਗੜਦੀ ਆ। ਕਿੰਨੇ ਪਰਿਵਾਰਾਂ ਨੂੰ ਮਿਲੀਦਾ ਕਿ ਫਲਾਣੇ ਵਿਆਹ 'ਚ ਗਏ ਸੀ ਜੀ, ਬਿਮਾਰ ਹੋ ਗਏ, ਬਸ ਰੋਟੀ ਉਹ ਨਹੀਂ ਵਫਾ ਕੀਤੀ। ਵੀ ਜਿਸ ਬਾਪ ਨੇ ਆਪਣੀ ਧੀ ਨੂੰ ਵਿਆਹੁਣਾ ਨਾ, ਉਹਦੇ ਕੋਲੋਂ ਹੋਰ ਹੀ ਵਜਨ ਨਹੀਂ ਚੱਕ ਹੁੰਦਾ ਤੇ ਅੱਗੋਂ ਸਾਡੇ ਨਖਰੇ ਮਾਰ ਲੈਂਦੇ ਨੇ, ਲੈ ਇਹਨਾਂ ਭੁੱਖੇ ਨੰਗਿਆਂ ਫਲਾਣੀ ਚੀਜ਼ ਨਹੀਂ ਪਾਈ, ਇਹਨਾਂ ਆ ਨਹੀਂ ਕੀਤੀ, ਇਹਨਾਂ ਉਹ ਨਹੀਂ ਕੀਤੀ। ਸ਼ੁਕਰ ਕਰੋ ਅੱਜ ਦੇ ਟਾਈਮ 'ਚ ਆਪਣੀ ਧੀ ਵਿਆਹੁਣ ਜੋਗਾ ਵਿਚਾਰਾ। ਇਹ ਇਹ ਵੀ ਸੋਚ ਕੇ ਚੱਲਦੇ ਕਈ ਏਡੇ ਮੂਰਖ ਲੋਕ ਨੇ ਵੀ ਜੇ ਪੰਜ ਸੌ ਪਾਇਆ ਤਾਂ ਸੱਤ ਅੱਠ ਸੌ ਦਾ ਖਾਣਾ ਵੀ ਹੈ ਨਾ। ਇਹ ਤਾਂ ਨਖਰੇਬਾਜ਼ ਐਵੇਂ ਦੇ, ਥੋੜੀ ਚੀਜ਼ ਖਾਣੀ, ਭਗਾ ਕੇ ਮਾਰਨੀ ਥਾਲੀ ਥੱਲੇ। ਸਾਨੂੰ ਮਿਲਦਾ ਹੈ ਨਾ, ਅਸੀਂ ਤਾਂ ਨਖਰੇ ਕਰਦੇ ਹਾਂ। ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਨਹੀਂ ਨਾ ਮਿਲਦੀ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਰੋਟੀ ਦੀ ਕੀਮਤ ਕੀ ਹੈ।